ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਹੋਵੋਗੇ। Welcome ਹੈ ਤੁਹਾਡਾ ਆਪਣੇ ਚੈਨਲ ਤੇ ਮਾਲਵਾ ਬੁਟੀਕ। ਸੋਹਣੇ ਸੋਹਣੇ ਸੂਟ ਲੈ ਕੇ ਆਏ ਆ, ਐਮਬ੍ਰੋਇਡਰੀ ਸੂਟ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋਗੇ ਤੇ ਬਹੁਤ ਸਪੋਰਟ ਕਰ ਰਹੇ ਹੋ ਤੁਸੀਂ ਸਾਡੀ। ਥੋੜੀ ਜਿਹੀ ਸਪੋਰਟ ਦੀ ਹੋਰ ਜ਼ਰੂਰਤ ਹੈ ਸਾਨੂੰ ਤੁਹਾਡੀ ਸਪੋਰਟ ਦੀ। ਤੇ ਵੀਡੀਓ ਨੂੰ ਇੱਕ ਤਾਂ ਪਲੀਜ਼ ਸ਼ੇਅਰ ਕਰ ਦਿਓ ਅੱਗੇ, ਤੇ ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੋਈ ਵੀ ਡਿਜ਼ਾਈਨ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ, ਤੁਸੀਂ ਸਾਨੂੰ WhatsApp number ਤੇ ਆਰਡਰ ਕਰ ਸਕਦੇ ਹੋਗੇ। ਨੰਬਰ ਸਾਡਾ ਸ਼ੋ ਹੋ ਰਿਹਾ ਹੈਗਾ ਸਕਰੀਨ ਦੇ ਉੱਪਰ। ਵਧੀਆ ਪੀਸ ਤੁਹਾਨੂੰ ਰੈਡੀ ਕਰਕੇ ਦਿੱਤਾ ਜਾਊਗਾ ਤੇ ਕੁਝ ਤੁਸੀਂ ਚੇਂਜ ਕਰਵਾਉਣਾ ਤਾਂ ਕਰਵਾ ਵੀ ਸਕਦੇ ਹੋਗੇ। ਅਗਰ ਤੁਹਾਡੇ ਕੋਲੇ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਵੀ ਸਾਨੂੰ ਸੈਂਡ ਕਰਕੇ ਰੈਡੀ ਕਰਵਾ ਸਕਦੇ ਹੋਗੇ। ਤੇ ਅਗਰ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਇਹਨਾਂ ਵਿੱਚੋਂ ਵੀ ਰੈਡੀ ਕਰਵਾ ਸਕਦੇ ਹੋਗੇ। ਫੁੱਲ ਵਾਚ ਕਰਿਓ ਵੀਡੀਓ ਨੂੰ। ਸਾਰਿਆਂ ਦਾ ਧੰਨਵਾਦ ਜੋ ਤੁਸੀਂ ਸਾਨੂੰ ਇੰਨੀ ਸਪੋਰਟ ਕਰਦੇ ਹੋਗੇ, ਤੇ ਉਹਨਾਂ ਭੈਣਾਂ ਦਾ ਧੰਨਵਾਦ ਜੋ ਸਾਡੀਆਂ ਵੀਡੀਓਜ਼ ਦੇਖ ਕੇ ਸਾਨੂੰ ਆਰਡਰ ਕਰਦੀਆਂ ਸੂਟ। ਤੇ ਜਲਦੀ ਜਲਦੀ ਜਾਓ, ਵੀਡੀਓ ਚੈੱਕ ਕਰੋ ਔਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਡਿਜ਼ਾਈਨ ਕਿੱਦਾਂ ਦੇ ਲੱਗਦੇ ਹੈਗੇ। ਸਾਨੂੰ ਵੀ ਅੱਛਾ ਲੱਗਦਾ ਜਦੋਂ ਤੁਸੀਂ ਸਾਨੂੰ ਡਿਜ਼ਾਈਨਾਂ ਦਾ ਕਹਿੰਦੇ ਹੋਗੇ, ਤੁਹਾਡੇ ਡਿਜ਼ਾਈਨ ਬਹੁਤ ਅੱਛੇ ਹੁੰਦੇ ਹੈਗੇ। ਤੇ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।